ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁੱਖ ਕੀ ਹੈ, ਸੁੱਖ ਕੀ ਹੈ, ਜਾਣੀ ਕਿ ਦੁੱਖ ਸੁੱਖ ਤੋਂ ਮੁਕਤੀ, ਇਸ ਵਿਸ਼ੇ ਨੂੰ ਤੁਹਾਡੇ ਨਾਲ ਸਾਂਝਾ ਕਰਨ ਲੱਗੇ ਹਾਂ। ਸੁੱਖ ਕੀ ਹੈ ਅਤੇ ਦੁੱਖ ਕੀ ਹੈ, ਇਹਨਾਂ ਦੋ ਸਵਾਲਾਂ ਦਾ ਜਵਾਬ ਦੇਣ ਲਈ ਬੇਅੰਤ ਪੁਸਤਕਾਂ ਲਿਖੀਆਂ ਜਾ ਚੁੱਕੀਆਂ ਹਨ। ਅਜੇ ਹੋਰ ਲਿਖਣੋਂ ਬੰਦ ਨਹੀਂ ਹੋਈਆਂ। ਕੁਝ ਉਹ ਮਨੁੱਖ ਹਨ ਜੋ ਦੁੱਖਾਂ ਨੂੰ ਭੁਲਾਉਣ ਵਾਸਤੇ ਖੁਸ਼ੀਆਂ ਦੇ ਸਾਧਨ ਲੱਭਦੇ ਹਨ। ਪੈਸੇ ਤੋਂ ਸੱਖਣਾ ਵਿਅਕਤੀ ਦੁਖੀ ਹੈ। ਇਸ ਦਾ ਮਤਲਬ ਹੋਇਆ ਕਿ ਪੈਸਾ ਕੋਲ ਹੋਵੇ ਤਾਂ ਕੀ ਆਦਮੀ ਸੁਖੀ ਹੋ ਜਾਂਦਾ ਹੈ? ਕੀ ਪੈਸੇ ਵਾਲੇ ਸਾਰੇ ਲੋਕੀ ਖੁਸ਼ ਹਨ? ਨੌਕਰੀ ਛੋਟੀ ਹੈ, ਮਨੁੱਖ ਤਾਂ ਵੀ ਦੁਖੀ ਹੈ। ਜੋ ਆਪਣੇ ਬਾਸ ਵਾਲੀ ਵੱਡੀ ਕੁਰਸੀ ਮਿਲ ਜਾਵੇ ਤਾਂ ਕੀ ਖੁਸ਼ੀ ਮਿਲ ਸਕਦੀ ਹੈ? ਪਰ ਬਾਸ ਨੂੰ ਕਦੀ ਅੰਦਰੋਂ ਕੁਰੇਦ ਕੇ ਵੇਖਣਾ, ਉਹ ਵੀ ਸੁਖੀ ਨਹੀਂ ਹੈ। ਬਿਮਾਰ ਆਦਮੀ ਤਾਂ ਦੁਖੀ ਹੈ, ਸਾਰੇ ਤੰਦਰੁਸਤ ਵੀ ਸੁਖੀ ਨਹੀਂ ਹਨ। ਅਪਾਹਜ ਵਿਅਕਤੀ ਤਾਂ ਦੁਖੀ ਹੋਵੇਗਾ, ਪਰ ਕੀ ਸਾਬਤ ਅੰਗਾਂ ਵਾਲੇ ਸਾਰੇ ਖੁਸ਼ ਨੇ? ਛੜਾ ਆਦਮੀ ਦੁਖੀ ਹੈ ਕਿ ਵਿਆਹ ਨਹੀਂ ਹੋਇਆ। ਜਿਨ੍ਹਾਂ ਦੇ ਵਿਆਹ ਹੋ ਗਏ, ਕੀ ਉਹ ਸਾਰੇ ਸੁੱਖ ਮਾਣ ਰਹੇ ਨੇ? ਪੁਰਸ਼ ਨੂੰ ਭਰਮ ਹੈ ਕਿ ਔਰਤਾਂ ਖੁਸ਼ ਹਨ, ਨਾ ਕੰਮ, ਨਾ ਨੌਕਰੀ, ਨਾ ਕੋਈ ਮਾਰ ਕੁਟਾਈ, ਨਾ ਕਮਾਈ ਕਰਕੇ ਲਿਆਉਣੀ, ਬਸ ਘਰ ਦੇ ਅੰਦਰ ਖਾਓ ਪੀਓ, ਸ਼ਿੰਗਾਰ ਕਰੋ, ਟੀਵੀ ਦੇਖੋ, ਵਧੀਆ ਕੱਪੜੇ ਪਹਿਨੋ ਅਤੇ ਸੌਂ ਜਾਓ, ਕੋਈ ਜ਼ਿੰਮੇਵਾਰੀ ਨਹੀਂ। ਔਰਤਾਂ ਸੋਚਦੀਆਂ ਹਨ ਕਿ ਵੇਖੋ, ਸਾਰਾ ਪੈਸਾ, ਘਰ, ਜ਼ਮੀਨ ਆਦਮੀ ਦੇ ਹੱਥ ਵਿੱਚ ਹੈ, ਜਦੋਂ ਮਰਜ਼ੀ ਬਾਹਰ ਚਲੇ ਜਾਂਦੇ ਨੇ, ਨੌਕਰੀ ਵਪਾਰ ਦੇ ਬਹਾਨੇ ਜਿੱਥੇ ਦਿਲ ਚਾਹੇ ਚਲੇ ਜਾਂਦੇ ਨੇ, ਸ਼ਰਾਬਾਂ ਪੀਂਦੇ ਨੇ, ਜੂਆ ਖੇਡਦੇ ਨੇ, ਆਨੰਦ ਮੰਗਲ ਵਿੱਚ ਰਹਿੰਦੇ ਨੇ। ਦੁਨੀਆ ਵਿੱਚ ਬਹੁ ਗਿਣਤੀ ਮਨੁੱਖਾਂ ਨੂੰ ਜ਼ਿੰਦਗੀ ਜਿਉਣ ਦਾ ਵੱਲ ਨਹੀਂ ਆਇਆ। ਜੇ ਔਰਤ ਸਮਝਦਾਰ ਹੈ ਤਾਂ ਪਤੀ ਉਸਦੇ ਬਰਾਬਰ ਦਾ ਨਹੀਂ ਮਿਲਦਾ। ਜੇ ਆਦਮੀ ਸਿਆਣਾ ਹੈ ਤਾਂ ਪਤਨੀ ਕਦਮ ਮਿਲਾ ਕੇ ਚੱਲਣ ਜੋਗੀ ਨਹੀਂ ਮਿਲਦੀ। ਜੇ ਮੁਲਾਜ਼ਮ ਚੰਗਾ ਹੈ ਤਾਂ ਅਫਸਰ ਆਕੜ ਖਾਨ ਹੈ। ਜੇ ਅਫਸਰ ਭਲਾ ਹੈ ਤਾਂ ਮੁਲਾਜ਼ਮ ਕੰਮਚੋਰ ਹਨ। ਇਹਨਾਂ ਸ਼ਿਕਾਇਤਾਂ ਦਾ ਅੰਤ ਪਾਰਾਵਾਰ ਨਹੀਂ ਹੈ। ਜੋ ਕੁਝ ਅਸੀਂ ਅੱਜ ਹਾਂ, ਇਹਨਾਂ ਹੀ ਸਾਧਨਾਂ ਰਾਹੀਂ ਅੱਗੇ ਵਧਣ ਦਾ ਰਾਹ ਤਲਾਸ਼ਣਾ ਪਵੇਗਾ। ਡਿੱਗਣ ਲੱਗੇ ਤਾਂ ਬੰਦਾ ਕੇਲੇ ਦੇ ਛਿਲਕੇ ਤੋਂ ਡਿੱਗ ਕੇ ਲੱਤ ਤੁੜਵਾ ਸਕਦਾ ਹੈ। ਜਿਨ੍ਹਾਂ ਨੇ ਅੱਗੇ ਵਧਣ ਦਾ ਟੀਚਾ ਮਿੱਥਿਆ ਹੈ, ਉਹ ਕੱਟੀਆਂ ਹੋਈਆਂ ਲੱਤਾਂ ਤੋਂ ਵੀ ਰੁਕਦੇ ਨਹੀਂ ਹਨ, ਲੱਤਾਂ ਤੋਂ ਬਿਨਾਂ ਵੀ ਅੱਗੇ ਵਧ ਜਾਂਦੇ ਨੇ, ਅੱਗੇ ਹੀ ਚਲੇ ਜਾਂਦੇ ਨੇ। ਜਿਨ੍ਹਾਂ ਦੇ ਹੌਸਲੇ ਬੁਲੰਦ ਹਨ, ਉਹ ਨੇਤਰਹੀਣ, ਕੰਨਾਂ ਤੋਂ ਬੋਲੇ, ਬਾਹਾਂ ਕੱਟੀਆਂ ਵਾਲੇ, ਲੱਤਾਂ ਟੁੱਟੀਆਂ ਵਾਲੇ, ਅਧਰੰਗ ਦੇ ਰੋਗੀ ਆਦਿ ਕਈ ਵਾਰੀ ਹੈਰਾਨੀਜਨਕ ਕੰਮ ਕਰ ਵਿਖਾਉਂਦੇ ਨੇ। ਤੰਦਰੁਸਤ ਸਰੀਰਾਂ ਵਾਲੇ ਹੰਝੂ ਕੇਰਦੇ ਵੇਖੀਂਦੇ ਹਨ।
ਕਿਸਮਤ ਨੂੰ ਦੋਸ਼ ਦਿੰਦੇ ਹਨ, ਗਰੀਬੀ ਨੂੰ ਫਟਕਾਰਾਂ ਪਾਉਂਦੇ ਨੇ, ਕਦੀ ਉਚੇਰੀ ਪੜ੍ਹਾਈ ਨਾ ਹੋਣ ਨੂੰ ਦੋਸ਼ੀ ਗਰਦਾਨਦੇ ਨੇ, ਪਰ ਖੁਦ ਮਿਹਨਤ ਕਰਨ ਨੂੰ ਤਿਆਰ ਨਹੀਂ ਹਨ। ਕੁਝ ਚੰਗੇਰਾ ਸਿੱਖਣ ਲਈ ਰਾਜ਼ੀ ਨਹੀਂ ਹੁੰਦੇ। ਆਕਾਸ਼ ਵਿੱਚੋਂ ਸੋਨੇ ਦੀਆਂ ਮੋਹਰਾਂ ਦੀ ਬਾਰਿਸ਼ ਕਦੀ ਨਹੀਂ ਹੋਣੀ, ਜਿਵੇਂ ਕਿ ਅਜਿਹੇ ਲੋਕ ਆਸਾਂ ਲਾਈ ਬੈਠੇ ਨੇ। ਕਹਿੰਦੇ ਨੇ, ਇੱਕ ਮੰਗਤੇ ਨੇ ਦੁਕਾਨਦਾਰ ਤੋਂ ਲੱਡੂ ਮੰਗਿਆ। ਉਸ ਨੇ ਮੁਫਤ ਵਿੱਚ ਦੇ ਦਿੱਤਾ। ਦੁਕਾਨਦਾਰ ਦਾ ਧਿਆਨ ਦੂਜੇ ਪਾਸੇ ਮਹਿਸੂਸ ਕਰਕੇ ਮੰਗਤੇ ਨੇ ਅੱਖ ਬਚਾ ਕੇ ਬਾਹਰ ਪਏ ਥਾਲ ਵਿੱਚੋਂ ਇੱਕ ਲੱਡੂ ਚੁੱਕ ਲਿਆ। ਮਾਲਕ ਨੇ ਉੱਥੇ ਹੀ ਉਸ ਦਾ ਹੱਥ ਫੜ ਲਿਆ। ਮੰਗਤਾ ਡਰ ਗਿਆ, ਪਰ ਮਾਲਕ ਨੇ ਅੰਦਰ ਲਿਜਾ ਕੇ ਕੁਰਸੀ 'ਤੇ ਬਿਠਾ ਕੇ ਭਰਿਆ ਹੋਇਆ ਲੱਡੂਆਂ ਦਾ ਥਾਲ ਮੰਗਤੇ ਦੇ ਅੱਗੇ ਰੱਖ ਦਿੱਤਾ ਤੇ ਲਓ, ਆਹ ਖਾਓ। ਮੰਗਤਾ ਡਰਿਆ ਹੋਇਆ ਹੌਲੀ-ਹੌਲੀ ਖਾਣ ਲੱਗਿਆ। 1, 2, 4, 10, 15 ਤੇ ਬਸ। ਮਾਲਕ ਆਖੇ, ਹੋਰ ਖਾ। ਮੰਗਤਾ ਇੱਕ ਲੱਡੂ ਹੋਰ ਖਾਈ ਜਾਵੇ ਤੇ ਅੱਖਾਂ ਬਾਹਰ ਨੂੰ ਆਉਣ ਲੱਗੀਆਂ। ਮਾਲਕ ਨੇ ਚੰਗੀ ਘੁਰਕੀ ਦਿੱਤੀ, ਖਾ, ਨਹੀਂ ਤਾਂ ਬਹੁਤ ਮਾਰ ਪਵੇਗੀ। ਵਿਚਾਰੇ ਨੇ ਔਖਾ ਹੋ ਕੇ ਇੱਕ ਦੋ ਲੱਡੂ ਹੋਰ ਖਾਧੇ। ਅੰਤ ਨੂੰ ਹੱਥ ਜੋੜਨ ਲੱਗਿਆ, ਜੀ ਮਾਫ ਕਰ ਦਿਓ, ਮੈਂ ਹੋਰ ਖਾ ਨਹੀਂ ਸਕਦਾ। ਜੇ ਹੋਰ ਖੁਆਓਗੇ ਤਾਂ ਮੇਰੀ ਮੌਤ ਹੋ ਜਾਵੇਗੀ। ਇੰਨਾ ਜ਼ੁਲਮ ਨਾ ਮੇਰੇ 'ਤੇ ਕਰੋ। ਦੁਕਾਨਦਾਰ ਆਖਣ ਲੱਗਾ, ਇੱਕ ਲੱਡੂ ਨਾ ਮਿਲਦਾ ਕੋਈ ਨੁਕਸਾਨ ਨਹੀਂ ਹੋਣਾ ਸੀ, ਜੇ ਭਰਿਆ ਥਾਲ ਖਾ ਲਵੇਂ ਤਾਂ ਮੌਤ ਜ਼ਰੂਰ ਹੋ ਜਾਵੇਗੀ। ਆਪਣੇ ਆਪ 'ਤੇ ਕਾਬੂ ਪਾਉਣਾ ਸਿੱਖੋ। ਜੇ ਘੱਟ ਖਾਣ ਵਾਲੇ ਦੁਖੀ ਨੇ ਤਾਂ ਵੱਧ ਖਾਣ ਵਾਲੇ ਵੀ ਬਹੁਤ ਦੁਖੀ ਨੇ। ਸੰਜਮ ਦੇ ਵਿੱਚ ਰਹਿਣਾ ਸਿੱਖ ਲਓ। ਇੱਕ ਦੁਕਾਨਦਾਰ ਘਟੀਆ ਮਾਲ ਵੇਚਦਾ ਹੈ, ਪੈਸੇ ਵੱਧ ਲਾਉਂਦਾ ਹੈ, ਮਨ ਪਰੇਸ਼ਾਨ ਹੈ, ਬਹੁਤ ਦੁਖੀ ਹੈ। ਅਜਿਹਾ ਪਾਪ ਕਰਨਾ ਇਨਸਾਨੀਅਤ ਤੋਂ ਅਤੇ ਧਾਰਮਿਕ ਅਸੂਲਾਂ ਤੋਂ ਨੀਵੀਂ ਹਰਕਤ ਹੈ। ਘਰ ਜਾ ਕੇ ਵੀ ਪਰੇਸ਼ਾਨ ਰਹਿੰਦਾ ਹੈ। ਪਰੇਸ਼ਾਨੀ ਘਟਾਉਣ ਵਾਸਤੇ ਸ਼ਰਾਬ ਦਾ ਸਹਾਰਾ ਲੈਂਦਾ ਹੈ। ਪੈਸੇ ਵੀ ਫਜ਼ੂਲ ਵਿੱਚ ਉੱਡਦੇ ਹਨ। ਬਹੁਤੀ ਪੀ ਕੇ ਕਦੀ ਬੱਚਿਆਂ ਨੂੰ ਮੰਦਾ ਬੋਲਦਾ ਹੈ, ਕਦੀ ਪਤਨੀ ਨੂੰ ਚਪੇੜ ਮਾਰ ਦਿੰਦਾ ਹੈ। ਮਾਤਾ ਪਿਤਾ ਦਾ ਆਦਰ ਵੀ ਨਹੀਂ ਕਰਦਾ। ਪਰਿਵਾਰ ਨੇ, ਸੰਗੀਆਂ ਸਾਥੀਆਂ ਨੇ ਬਾਰ-ਬਾਰ ਪ੍ਰੇਰਨਾ ਕੀਤੀ ਕਿ ਗੁਰਬਾਣੀ ਪੜ੍ਹਿਆ ਕਰੋ, ਗੁਰਬਾਣੀ ਸਮਝ ਕੇ ਜੀਵਨ ਵਿੱਚ ਉਤਾਰੋ, ਬਾਣੀ ਮੁਤਾਬਕ ਕੰਮ ਕਰੋ। ਕਾਫੀ ਸਮਾਂ ਸਮਝ ਕੇ ਬਾਣੀ ਪੜ੍ਹੀ, ਮਨ ਨੇ ਅੰਗੜਾਈ ਭਰੀ, ਬੁਰੇ ਭਲੇ ਦੀ ਪਛਾਣ ਹੋਣ ਲੱਗੀ, ਅੰਦਰਲਾ ਠੱਗ ਕਮਜ਼ੋਰ ਪੈਣਾ ਸ਼ੁਰੂ ਹੋ ਗਿਆ ਤੇ ਸੱਜਣ ਪ੍ਰਗਟ ਹੋਣ ਲੱਗ ਪਿਆ।
ਵਿਸਾਖੀ ਵਾਲੇ ਦਿਨ ਖੰਡੇ ਕੀ ਪਹੁਲ ਛਕ ਲਈ, ਸਿੰਘ ਸਜ ਗਿਆ। ਅਗਲੇ ਦਿਨ ਤੋਂ ਦੁਕਾਨ 'ਤੇ ਬੇਈਮਾਨੀ ਵਾਲਾ ਵਿਹਾਰ ਬਦਲ ਦਿੱਤਾ। ਘਟੀਆ ਮਾਲ ਤੋਂ ਵੱਧ ਮੁੱਲ ਵਾਲਾ ਰਾਹ ਤਿਆਗ ਦਿੱਤਾ। ਇਹ ਸਿੰਘ ਪੂਰਾ ਖੁਸ਼ ਸੀ। ਨਿੱਤ ਦਿਨ ਗਾਹਕ ਵਧਣ ਲੱਗੇ, ਵਾਜਬ ਮੁੱਲ 'ਤੇ ਵਧੀਆ ਮਾਲ ਮਿਲਣ ਲੱਗਾ। ਪਰ ਨਾਲ ਵਾਲੇ ਦੁਕਾਨਦਾਰ ਬੜੇ ਔਖੇ ਹੋਣ ਲੱਗੇ। ਲੋਕੀ ਉਹਨਾਂ ਕੋਲ ਘੱਟ ਜਾਂਦੇ ਸਨ, ਇਸ ਭਾਈ ਕੋਲ ਵੱਧ ਆਉਂਦੇ ਸਨ। ਇਹ ਸ਼ਾਂਤ ਹੋਇਆ ਤੇ ਪੂਰਾ ਬਾਜ਼ਾਰ ਪਰੇਸ਼ਾਨ ਹੋ ਗਿਆ। ਅੱਗੇ ਘਰ ਜਾ ਕੇ ਲੜਦਾ ਸੀ, ਉੱਚੀ ਬੋਲਦਾ ਸੀ, ਸ਼ਰਾਬ ਪੀਂਦਾ ਸੀ, ਖਰੂਦ ਕਰਦਾ ਸੀ, ਬੜੀ ਰੌਣਕ ਜਿਹੀ ਬਣੀ ਹੋਈ ਸੀ। ਘਰ ਵਾਲੇ ਇਹਨਾਂ ਗੱਲਾਂ ਦੇ ਬਹੁਤ ਦੇਰ ਕਾਰਨ ਆਦੀ ਹੋ ਗਏ ਸਨ। ਪਰ ਆਹ ਕੀ, ਹੁਣ ਨਾ ਸ਼ਰਾਬ, ਨਾ ਸ਼ੋਰ, ਨਾ ਝਗੜਾ। ਪਾਠ ਕਰਨਾ, ਕੁਝ ਲੋੜੀਂਦੀਆਂ ਸੰਜਮ ਵਾਲੀਆਂ ਗੱਲਾਂ ਕਰਨੀਆਂ, ਪ੍ਰਸ਼ਾਦ ਛਕ ਕੇ ਸੌਂ ਜਾਣਾ। ਪਤਨੀ ਨੂੰ ਫਿਕਰ ਪੈ ਗਿਆ, ਕਿਤੇ ਦੁਕਾਨਦਾਰੀ ਵਿੱਚ ਕੋਈ ਘਾਟਾ ਤਾਂ ਨਾ ਪੈ ਗਿਆ ਹੋਵੇ, ਕੋਈ ਦੁਖਦਾਈ ਘਟਨਾ ਨਾ ਵਾਪਰ ਗਈ ਹੋਵੇ। ਡਾਕਟਰ ਨੂੰ ਵਿਖਾਈਏ, ਕਿਸੇ ਮਨੋਵਿਗਿਆਨੀ ਦੀ ਭਾਲ ਕਰੀਏ। ਪਰੇਸ਼ਾਨੀ ਦਾ ਕਾਰਨ ਪਹਿਲਾਂ ਹੋਰ ਸੀ, ਹੁਣ ਹੋਰ ਹੈ। ਪਰੇਸ਼ਾਨੀ ਤੋਂ ਮੁਕਤ ਹੋਣਾ ਬਹੁਤ ਔਖਾ ਹੈ। ਇੱਕ ਵਪਾਰੀ ਹੈ, ਵਪਾਰ ਨੂੰ ਠੀਕ ਕਾਬੂ ਨਹੀਂ ਕਰ ਸਕਿਆ। ਨੌਕਰਾਂ ਨੇ ਬੇਈਮਾਨੀ ਕਰ ਲਈ, ਭਰਾਵਾਂ ਨੇ ਧੋਖਾ ਕਰ ਦਿੱਤਾ, ਬਾਜ਼ਾਰ ਦਾ ਭਾਅ ਡਿੱਗ ਪਿਆ, ਲੱਖਾਂ ਦਾ ਘਾਟਾ ਪੈ ਗਿਆ। ਮਨ ਬਹੁਤ ਉਦਾਸ ਹੈ, ਢਹਿੰਦੀ ਕਲਾ ਵਿੱਚ ਹੈ। ਲਹਿਣੇਦਾਰ ਦਿੱਤਾ ਹੋਇਆ ਪੈਸਾ ਵਾਪਸ ਮੰਗ ਰਹੇ ਹਨ। ਬੈਂਕ ਦੀ ਕਿਸ਼ਤ ਮੋੜਨੀ ਸੰਭਵ ਨਹੀਂ ਲੱਗਦੀ। ਘਰੇਲੂ ਲੋੜਾਂ ਹਨ, ਹੁਣ ਕੀ ਬਣੇਗਾ? ਸੋਚਾਂ ਸੋਚਦਿਆਂ ਦੌਰਾ ਪੈ ਗਿਆ। ਘਰ ਵਾਲੇ ਹਸਪਤਾਲ ਚੁੱਕ ਕੇ ਲੈ ਗਏ। ਜਿੱਥੋਂ ਮਰਜ਼ੀ ਕੀਤਾ ਇਲਾਜ ਤੇ ਪੈਸਾ ਲਾਇਆ, ਅਧਰੰਗ ਹੋ ਗਿਆ। ਹੁਣ ਸਾਰੇ ਹਮਦਰਦੀ ਕਰਦੇ ਹਨ, ਪੈਸਾ ਕੋਈ ਨਹੀਂ ਮੰਗਦਾ। ਇਸ ਵਪਾਰੀ ਦੀ ਤੰਦਰੁਸਤੀ ਲਈ ਅਰਦਾਸਾਂ ਸਾਰੇ ਕਰਦੇ ਨੇ। ਕੋਈ ਫਲ ਲਿਆਉਂਦਾ ਹੈ, ਕੋਈ ਪੁਸਤਕਾਂ ਪੜ੍ਹਨ ਲਈ ਲੈ ਕੇ ਆਉਂਦਾ ਹੈ, ਕਈ ਹੌਸਲਾ ਵਧਾਊ ਗੱਲਾਂ ਕਰਦੇ ਨੇ। ਕਰਜ਼ੇ ਦੀ ਗੱਲ ਕੋਈ ਨਹੀਂ ਛੇੜਦਾ। ਇਸ ਵਪਾਰੀ ਲਈ ਹੁਣ ਤੰਦਰੁਸਤੀ ਖਤਰਾ ਬਣ ਗਈ, ਤੰਦਰੁਸਤ ਹੋਣਾ ਖਤਰਾ ਬਣ ਗਿਆ। ਬਿਮਾਰੀ ਇਸ ਵਾਸਤੇ ਵਰਦਾਨ ਬਣ ਗਈ, ਕਿਉਂਕਿ ਬਿਮਾਰੀ ਦੇ ਕਾਰਨ ਸਾਰੇ ਹਮਦਰਦੀ ਕਰ ਰਹੇ ਨੇ। ਇੱਕ ਗਰੀਬ ਕਿਸਾਨ ਨੇ ਬੈਂਕ ਕੋਲ ਜ਼ਮੀਨ ਗਹਿਣੇ ਰੱਖ ਕੇ ਕਰਜ਼ਾ ਲਿਆ। ਲੋੜ ਮੁਤਾਬਕ ਮਕਾਨ ਦੀ ਉਸਾਰੀ ਕੀਤੀ, ਬੜਾ ਧਿਆਨ ਰੱਖਿਆ, ਬਹੁਤ ਮਿਹਨਤ ਕੀਤੀ। ਕਦੀ ਆਪਣੇ ਘਰ ਵਿੱਚ ਸੁੱਖ ਦੀ ਨੀਂਦ ਸੌਵਾਂਗੇ, ਇਹ ਸੋਚਿਆ।
ਮਕਾਨ 2-4 ਮਹੀਨਿਆਂ, 6 ਮਹੀਨਿਆਂ ਵਿੱਚ ਬਣ ਕੇ ਤਿਆਰ ਹੋ ਗਿਆ। ਸਾਰਾ ਪਰਿਵਾਰ ਬਹੁਤ ਖੁਸ਼ ਸੀ। ਅਗਲੇ ਦਿਨ ਸਾਰਿਆਂ ਨੇ ਨਵੇਂ ਘਰ ਵਿੱਚ ਪ੍ਰਵੇਸ਼ ਕਰਨਾ ਸੀ। ਨਵੇਂ ਮਕਾਨ ਦੀ ਰਾਤ ਨੂੰ ਛੱਤ ਡਿੱਗ ਪਈ, ਸਭ ਕੁਝ ਬਰਬਾਦ ਹੋ ਗਿਆ। ਸਵੇਰੇ ਕਿਸਾਨ ਨੂੰ ਪਤਾ ਲੱਗਾ, ਆ ਕੇ ਵੇਖਿਆ, ਤਸੱਲੀ ਕੀਤੀ, ਦੌੜਦਾ ਹੋਇਆ 5 ਕਿਲੋ ਲੱਡੂ ਖਰੀਦ ਲਿਆਇਆ। ਸਾਰਿਆਂ ਵਿੱਚ ਆਲੇ ਦੁਆਲੇ ਲੱਡੂ ਵੰਡੇ। ਲੋਕੀ ਅਫਸੋਸ ਕਰਨ, ਪਰ ਕਿਸਾਨ ਆਖੇ, ਮੈਂ ਬਹੁਤ ਖੁਸ਼ ਹਾਂ, ਤੁਸੀਂ ਵੀ ਖੁਸ਼ੀ ਮਨਾਓ, ਲੱਡੂ ਖਾਓ ਸਾਰੇ ਜਣੇ। ਜਦੋਂ ਸਾਰਿਆਂ ਨੇ ਪੁੱਛਿਆ, ਭਰਾਵਾ, ਖੁਸ਼ੀ ਤੈਨੂੰ ਕਿਸ ਗੱਲ ਦੀ ਹੈ? ਮਕਾਨ ਡਿੱਗਣ ਦੀ ਖੁਸ਼ੀ? ਆਖਣ ਲੱਗਾ, ਹਾਂ, ਮਕਾਨ ਡਿੱਗਣ ਦੀ ਹੀ ਖੁਸ਼ੀ ਹੈ। ਪਤਾ ਹੈ ਕਿਉਂ? ਕੱਲ੍ਹ ਨੂੰ ਅਸੀਂ ਸਾਰਿਆਂ ਨੇ ਇਸ ਮਕਾਨ ਵਿੱਚ ਪ੍ਰਵੇਸ਼ ਕਰਨਾ ਸੀ। ਜੇ ਸਾਡੇ ਆਉਣ 'ਤੇ ਇਹ ਮਕਾਨ ਡਿੱਗ ਪੈਂਦਾ, ਅਸੀਂ ਸਾਰੇ ਇੱਥੇ ਦਬ ਕੇ ਮਰ ਜਾਂਦੇ। ਮਕਾਨ ਤਾਂ ਫਿਰ ਵੀ ਬਣਾ ਲਵਾਂਗੇ, ਸ਼ੁਕਰ ਹੈ ਮੇਰਾ ਪਰਿਵਾਰ ਤਾਂ ਬਚ ਗਿਆ। ਸਿਆਣਿਆਂ ਦੀ ਖੋਜ ਹੈ ਕਿ ਭੁੱਖੇ ਰਹਿਣ ਨਾਲ ਉਤਨੇ ਲੋਕਾਂ ਦੀ ਮੌਤ ਨਹੀਂ ਹੋਈ ਜਿੰਨਿਆਂ ਦੀ ਮੌਤ ਬਹੁਤਾ ਖਾਣ ਨਾਲ ਹੋਈ ਹੈ। ਬਿਮਾਰੀਆਂ ਨਾਲ ਉਤਨੇ ਲੋਕ ਨਹੀਂ ਮਰਦੇ ਜਿੰਨੇ ਜੰਗ ਵਿੱਚ ਮਰ ਜਾਂਦੇ ਹਨ। ਉਤਨੀ ਕੁ ਗਿਣਤੀ ਦੇ ਬੰਦੇ ਫੌਜ ਵਿੱਚ ਭਰਤੀ ਹਨ ਤੇ ਉਤਨੇ ਹੀ ਜੇਲ੍ਹਾਂ ਵਿੱਚ ਬੰਦ ਪਏ ਨੇ। ਇਹਨਾਂ ਤੋਂ ਕਿਤੇ ਵੱਧ ਨਸ਼ਿਆਂ ਕਾਰਨ ਜੀਵਨ ਬਰਬਾਦ ਕਰ ਰਹੇ ਹਨ। ਸੱਚੀ ਖੁਸ਼ੀ ਲਈ ਮਨ ਨੂੰ ਸੰਜਮ ਵਿੱਚ ਲਿਆਉਣਾ ਪਵੇਗਾ, ਵੇਖ ਕੇ ਅਣਡਿੱਠ ਕਰਨਾ ਪਵੇਗਾ, ਜੀਓ ਤੇ ਜਿਉਂਦੇ ਜਿਉਣ ਦਿਓ ਵਾਲੀ ਨੀਤੀ ਅਪਣਾਉਣੀ ਪਵੇਗੀ। ਨਾ ਡਰੋ ਨਾ ਡਰਾਓ ਵਾਲਾ ਰਾਹ ਅਖਤਿਆਰ ਕਰਨਾ ਪਵੇਗਾ। ਅੱਗੇ ਵਧਣ ਲਈ ਵੱਧ ਤੋਂ ਵੱਧ ਯਤਨ ਕਰੋ, ਪਰ ਰਸਤਾ ਨੇਕ ਬਿਰਤੀ ਵਾਲਾ ਧਾਰਨ ਕਰੋ। ਬਹਾਦਰ ਲੋਕ ਦੁੱਖਾਂ ਮੁਸੀਬਤਾਂ ਤੋਂ ਡੋਲਦੇ ਨਹੀਂ, ਉਹ ਹਿੰਮਤ ਨਹੀਂ ਹਾਰਦੇ। ਜੇ ਇੱਕ ਵਾਰੀ ਵਿੱਚ ਕਾਮਯਾਬੀ ਨਹੀਂ ਮਿਲੀ ਤਾਂ ਦੂਜੀ ਵਾਰੀ, ਤੀਜੀ ਵਾਰੀ ਕਾਮਯਾਬ ਹੋਣਾ ਹੀ ਹੋਣਾ ਹੈ। ਜਿਨ੍ਹਾਂ ਨੂੰ ਅੱਜ ਅਸੀਂ ਯਾਦ ਕਰਦੇ ਹਾਂ, ਉਹਨਾਂ ਨੇ ਹਿਮਾਲਾ ਦੀਆਂ ਚੋਟੀਆਂ 'ਤੇ ਕਦਮ ਰੱਖੇ ਸਨ, ਸਮੁੰਦਰਾਂ ਵਿੱਚ ਤਾਰੀਆਂ ਲਾਈਆਂ ਸਨ, ਤੂਫਾਨਾਂ ਅੱਗੇ ਹਿੱਕਾਂ ਡਾਹੀਆਂ ਸਨ, ਫਾਂਸੀ ਦੇ ਫੰਦੇ ਗਲ ਵਿੱਚ ਪਵਾਏ ਸਨ। ਉਹਨਾਂ ਨੇ ਬੰਦ-ਬੰਦ ਕਟਵਾਏ ਸਨ, ਖੋਪਰੀਆਂ ਉਤਰਵਾਈਆਂ ਸਨ, ਜਿਗਰ ਦੇ ਟੁਕੜੇ ਆਪਣੇ ਪੁੱਤਰਾਂ ਨੂੰ ਵਾਰਿਆ ਸੀ। ਦੁੱਖਾਂ ਮੁਸੀਬਤਾਂ ਤੋਂ ਘਬਰਾ ਕੇ, ਹੰਝੂ ਬਹਾ ਕੇ ਅੱਜ ਤੱਕ ਕਦੀ ਕੋਈ ਸੁਧਾਰ ਨਹੀਂ ਹੋਇਆ, ਨਾ ਕੋਈ ਸੁਧਾਰ ਕਰ ਸਕਦਾ ਹੈ। ਜ਼ੋਰ ਦੇ ਨਾਲ ਜੁਗਤੀ ਦੀ ਵਰਤੋਂ ਕਰਨੀ ਬਹੁਤ ਜ਼ਰੂਰੀ ਹੈ। ਸਿਰ ਕਟਾਉਣਾ ਹੀ ਬਹਾਦਰੀ ਨਹੀਂ ਹੈ, ਸਿਰ ਦੀ ਯੋਗ ਵਰਤੋਂ ਕਰਨੀ ਹੀ ਬਹਾਦਰੀ ਹੈ। ਦੁੱਖਾਂ ਨੂੰ ਵੇਖ ਕੇ ਚੀਕਾਂ ਮਾਰਨ ਵਾਲਿਆਂ ਨੇ ਕਦੇ ਉਸਾਰੂ ਕਾਰਜ ਨਹੀਂ ਕੀਤੇ।
ਗਰਮੀ ਸਰਦੀ ਤੋਂ ਬਚਣ ਲਈ ਘਰ ਬਣਾਉਣਾ ਪਵੇਗਾ। ਸੌਖਾ ਸਫ਼ਰ ਕਰਨ ਲਈ ਸਵਾਰੀ ਲੈਣੀ ਪਵੇਗੀ। ਬਿਮਾਰੀ ਖਤਮ ਕਰਨ ਲਈ ਇਲਾਜ ਕਰਨਾ ਪਵੇਗਾ। ਇਨਸਾਫ ਪ੍ਰਾਪਤ ਕਰਨ ਲਈ ਬੇਇਨਸਾਫੀ ਦੇ ਵਿਰੁੱਧ ਉੱਠਣਾ ਪਵੇਗਾ। ਗੁਲਾਮੀ ਗਲੋਂ ਲਾਹੁਣ ਲਈ, ਆਜ਼ਾਦੀ ਦਾ ਨਿੱਘ ਮਾਣਨ ਲਈ ਹੱਕ ਸੱਚ ਦੀ ਜੰਗ ਲੜਨੀ ਪਵੇਗੀ। ਅਗਿਆਨਤਾ ਖਤਮ ਕਰਨ ਲਈ ਵਿੱਦਿਆ ਹਾਸਲ ਕਰਨੀ ਪਵੇਗੀ। ਹਨੇਰਾ ਖਤਮ ਕਰਨ ਲਈ ਰੌਸ਼ਨੀ ਕਰਨੀ ਪਵੇਗੀ। ਮਨ ਨੂੰ ਮਜ਼ਬੂਤ ਰੱਖ ਕੇ ਦੁੱਖ ਤੇ ਸੁੱਖ ਵਿੱਚ ਅਡੋਲ ਰਹਿ ਕੇ ਅੱਗੇ ਵਧਣਾ ਪਵੇਗਾ। ਮਨ ਨੂੰ ਸ਼ਾਂਤ ਰੱਖਣਾ ਪਵੇਗਾ। ਗੁਰੂ ਪਾਤਸ਼ਾਹ ਫਰਮਾਨ ਕਰਦੇ ਨੇ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਰਹਾਉ। ਨਹਿ ਨਿੰਦਿਆ ਨਹਿ ਉਸਤਤ ਜਾ ਕੈ, ਲੋਭ ਮੋਹ ਅਭਿਮਾਨਾ। ਹਰਖ ਸੋਗ ਤੇ ਰਹੈ ਨਿਆਰੋ, ਨਾਹਿ ਮਾਨ ਅਪਮਾਨਾ। ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹੈ ਨਿਰਾਸਾ। ਕਾਮ ਕ੍ਰੋਧ ਜੇ ਪਰਸੈ ਨਾਹਿਨ, ਤਿਹ ਘਟ ਬ੍ਰਹਮ ਨਿਵਾਸਾ। ਗੁਰ ਕਿਰਪਾ ਜਿਹ ਨਰ ਕੋ ਕੀਨੀ, ਤਿਹ ਇਹ ਜੁਗਤ ਪਛਾਨੀ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਣੀ ਸੰਗ ਪਾਣੀ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਣੀ ਸੰਗ ਪਾਣੀ। ਗੁਰੂ ਸਾਹਿਬਾਨ ਨੇ ਬੇਅੰਤ ਗਮੀ, ਖੁਸ਼ੀ, ਦੁੱਖ ਅਤੇ ਸੁੱਖ ਆਪਣੀ ਜ਼ਿੰਦਗੀ 'ਚ ਬਹੁਤ ਵੇਖੇ ਤੇ ਹੰਢਾਏ, ਪਰ ਸਦਾ ਅਡੋਲ ਰਹਿ ਕੇ ਅੱਗੇ ਵਧਦੇ ਰਹੇ। ਸਾਨੂੰ ਸੋਹਣੀ ਜੀਵਨ ਜਾਚ ਸਮਝਾਉਣ ਵਾਸਤੇ ਮਿਹਨਤ ਕਰਦੇ ਰਹੇ ਤਾਂ ਕਿ ਅਸੀਂ ਵੀ ਅਡੋਲ ਰਹਿ ਕੇ ਆਪਣਾ ਜੀਵਨ ਬਤੀਤ ਕਰ ਸਕੀਏ। ਹੋਈਆਂ ਭੁੱਲਾਂ ਲਈ ਖਿਮਾ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।